ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਕਾਫੀ ਦਿਨ ਬਾਅਦ ਵੀਡੀਓ ਬਣਾਉਣ ਲੱਗੇ ਹਾਂ ਜੀ, ਕਿ ਆਪਣਾ ਸ਼ਹੀਦੀ ਹਫਤਾ ਲੰਘ ਕੇ ਹਟਿਆ। ਦੇਖੋ ਜੀ, ਅੱਜ ਆਪਾਂ ਨੇ ਜਿਹੜੀ ਗੱਲ ਕਰਨੀ ਹੈ, ਉਹ ਗੱਲ ਤੋਂ ਤੁਸੀਂ ਸਭ ਜਾਣੂ ਹੈ ਭੈਣ ਭਾਈ, ਜੋ ਕੱਲ ਇੱਕ ਹਾਦਸਾ ਹੋਇਆ ਚੰਡੀਗੜ੍ਹ ਏਅਰਪੋਰਟ ਤੇ। ਦੇਖੋ ਜੀ, ਜਦੋਂ ਕਹਿੰਦੇ ਹੁੰਦੇ ਨੇ ਨਾ ਵੀ ਕੋਈ ਵੀ ਐਦਾਂ ਦੀ ਗੱਲ ਹੁੰਦੀ ਹੈ ਤਾਂ ਸਭ ਚਾਣਚੱਕ ਹੁੰਦੀਆਂ ਨੇ ਇਹ ਗੱਲਾਂ, ਇੱਕ ਵਿਧੀ ਬਣਦੀ ਹੁੰਦੀ ਹੈ ਪਰਮਾਤਮਾ ਵੱਲੋਂ ਹੀ। ਕੰਗਣਾ ਵੀ ਬਥੇਰੀ ਵਾਰ ਏਅਰਪੋਰਟ ਤੇ ਆਈ ਹੋਣੀ ਹੈ ਤੇ ਉਹ ਜਿਹੜੀ ਲੜਕੀ ਹੈ ਉਹ ਵੀ ਉੱਥੇ ਡਿਊਟੀ ਕਰਦੀ ਸੀ 2.5 ਸਾਲ ਤੋਂ, ਪਰ ਸਮਾਂ ਬਣਦਾ ਹੁੰਦਾ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਹਾਰ ਹੁੰਦੇ ਨੇ ਦੋ ਤਰ੍ਹਾਂ ਦੇ, ਇੱਕ ਜੁੱਤੀਆਂ ਦਾ ਤੇ ਦੂਜਾ ਫੁੱਲਾਂ ਦਾ। ਆਪਣੇ ਹੱਥ ਹੈ ਕਿਹੜਾ ਹਾਰ ਪਵਾਉਣਾ। ਜਿਹੜੀ ਜ਼ਬਾਨ ਹੈ ਸਾਡੀ, ਉਹਦੇ ਵਿੱਚ ਕਹਿੰਦੇ ਹੱਡੀ ਤਾਂ ਨਹੀਂ ਹੈਗੀ, ਪਰ ਹੱਡ ਜ਼ਰੂਰ ਤੜਵਾ ਦਿੰਦੀ ਹੈ। ਕੰਗਣਾ ਦੀ ਜ਼ਬਾਨ ਨੇ ਇਹ ਕੰਮ ਕਰਾਇਆ ਸਾਰਾ। ਹੁਣ ਦੋਸ਼ ਬਾਅਦ ਚੋਂ ਜਿਹਨੂੰ ਦੇਣਾ, ਉਹ ਅਗਲੇ ਨੇ ਆਪਣੀ ਮੱਤ ਦੇ ਹਿਸਾਬ ਨਾਲ ਦੋਸ਼ ਦੇਣਾ, ਕਿਸੇ ਨੇ ਕੰਗਣਾ ਨੂੰ ਦੋਸ਼ ਦੇਣਾ, ਕਿਸੇ ਨੇ ਉਸ ਕੁੜੀ ਨੂੰ ਦੋਸ਼ ਦੇਣਾ। ਪਰ ਮੈਂ ਤਾਂ ਇਹ ਕਹੂੰਗੀ ਵੀ ਜੋ ਹੋਇਆ ਵਧੀਆ ਹੀ ਹੋਇਆ। ਦੇਖੋ ਜੀ, ਕੰਗਣਾ ਬਹੁਤ ਗਲਤ ਬੋਲੀ ਹੈ ਸਾਡੇ ਕਿਸਾਨੀ ਧਰਨੇ ਬਾਰੇ, ਸਾਡੀਆਂ ਮਾਵਾਂ ਭੈਣਾਂ ਬੈਠੀਆਂ ਤੀਆਂ ਉਹਨਾਂ ਬਾਰੇ, ਸਾਡੇ ਵੀਰ ਬੈਠੇ ਸੀ, ਸਾਡੇ ਬੱਚੇ ਬੈਠੇ ਸੀ, ਸਾਡੇ ਬਜ਼ੁਰਗ ਬੈਠੇ ਸੀ ਉਹਨਾਂ ਬਾਰੇ। ਇਹਨਾਂ ਲੋਕਾਂ ਨੂੰ ਜਿਹੜੇ 24 ਘੰਟੇ ਏਸੀਆਂ 'ਚ ਰਹਿੰਦੇ ਨੇ, ਇਹਨਾਂ ਦੇ ਘਰਾਂ 'ਚ ਵੀ ਏਸੀ, ਇਹਨਾਂ ਦੀਆਂ ਗੱਡੀਆਂ 'ਚ ਵੀ ਏਸੀ, ਇਹਨਾਂ ਦੇ ਦਫ਼ਤਰਾਂ 'ਚ ਵੀ ਏਸੀ, ਇਹਨਾਂ ਨੂੰ ਕੀ ਪਤਾ ਵੀ ਕਿਸਾਨ ਦੀ ਜ਼ਿੰਦਗੀ ਕਿੱਦਾਂ ਦੀ ਹੁੰਦੀ ਆ। ਇਹ ਮੈਡਮਾਂ ਲਾ ਕੇ 50-50 ਹਜ਼ਾਰ ਦਾ ਪਰਫਿਊਮ ਕਰੋੜ ਕਰੋੜ ਦੀਆਂ ਗੱਡੀਆਂ 'ਚੋਂ ਨਿਕਲਦੀਆਂ, ਇਹਨਾਂ ਨੂੰ ਕੀ ਪਤਾ ਵੀ ਕਿਸਾਨ ਦੀ ਜ਼ਿੰਦਗੀ ਕਹੀ ਜੀ ਹੁੰਦੀ ਆ। ਐਸ਼ੋ ਪ੍ਰਸਤੀ ਇਹ ਕਿਹਦੇ ਸਿਰ ਤੇ ਕਰਦੇ ਨੇ? ਸਾਡਿਆਂ ਹੱਡਾਂ 'ਚੋਂ ਹੀ ਕੱਢਦੇ ਨੇ ਇਹ ਜਿਹੜੀਆਂ ਕਮਾਈਆਂ ਇਹ ਖਾਂਦੇ ਨੇ। ਇੰਨੀ ਖੂਨ ਪਸੀਨੇ ਦੀ ਕਮਾਈ, ਦਿਨ ਰਾਤ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਵੀ ਘਰਾਂ ਦੇ ਗੁਜ਼ਾਰੇ ਮਸੋਂ ਚੱਲਦੇ ਨੇ, ਪਰ ਇਹ ਸਾਡੇ ਵਾਲਿਆਂ ਦੇ ਸਿਰਾਂ ਤੇ ਜਹਾਜ਼ਾਂ 'ਚ ਫਿਰਦੇ ਨੇ, ਟੈਕਸਾਂ ਦੇ ਸਿਰਾਂ ਤੇ ਹੀ ਫਿਰਦੇ ਨੇ। ਹੋਰ ਕੀ, ਜੇ ਤੁਸੀਂ ਕਹੋ ਇਹਨਾਂ ਦੀਆਂ ਪਰਸਨਲ ਤਨਖਾਹਾਂ ਥੋੜ੍ਹੀ ਇੰਨੀਆਂ ਹੁੰਦੀਆਂ ਨੇ। ਉਧਰੋਂ ਲੈ ਲਿਆ ਭੱਤਾ, ਉਧਰੋਂ ਲੈ ਲਿਆ, ਫਲਾਣੇ ਅਫਸਰ ਤੋਂ ਬਣਾ ਲਿਆ, ਧਮਕੇ ਤੋਂ ਬਣਾ ਲਿਆ, ਲੋਕਾਂ ਦੇ ਗਲ ਘੁੱਟਦੇ ਫਿਰੀ ਜਾਂਦੇ ਨੇ। ਫਿਰ ਚਪੇੜਾਂ ਨਹੀਂ ਪੈਣਗੀਆਂ ਤਾਂ ਹੋਰ ਕੀ ਪਊ ਇਹਨਾਂ ਦੇ? ਫੁੱਲਾਂ ਦਾ ਹਾਰ ਥੋੜ੍ਹੀ ਪਊ। ਹੁਣ ਤੁਸੀਂ ਇਹ ਦੇਖੋ ਵੀ ਕਿਸਾਨੀ ਧਰਨੇ ਬਾਰੇ ਸਾਡੀਆਂ ਮਾਵਾਂ ਨੂੰ ਇਹਨਾਂ ਨੇ ਕਿੰਨੇ ਗਲਤ ਸ਼ਬਦ ਬੋਲੇ। ਕਹਿੰਦੀ 100-100 ਰੁਪਈਏ ਨੂੰ ਆ ਜਾਂਦੀਆਂ ਨੇ ਜਿਹੜੀਆਂ ਇੱਥੇ ਧਰਨੇ 'ਚ ਬੈਠੀਆਂ ਨੇ। ਮੈਂ ਕਹਿੰਦੀ ਆ ਵੀ ਬੜੀ ਅਤੀ ਅੰਤ ਭਾਗਾਂ ਵਾਲੀ ਕੁੜੀ ਆ ਉਹ, ਜਿਹਨੇ ਇਹਦੇ ਚਟਾਕਾ ਸਿੱਟਿਆ, ਉਹ ਵੀ ਟਿਕਾ ਕੇ।
ਜਿਹੜੇ ਪੰਜਾਬ ਦੇ ਲੋਕ ਨੇ ਨਾ, ਇਹਨਾਂ ਦੀ ਪਿਆਰ ਨਾਲ ਤਾਂ ਭਾਵੇਂ ਜਾਨ ਕੱਢ ਲੈ, ਆਕੜ ਨਾਲ ਤਾਂ ਇਹ ਇੱਕ ਬੋਲ ਵੀ ਨਹੀਂ ਸਹਿੰਦੇ। ਠੀਕ ਹੈ ਜੀ, ਇਹਨਾਂ ਨਾਲ ਤਾਂ ਦੇਖ ਕੇ ਹੀ ਪੰਗਾ ਲਿਆ ਕਰੋ। ਪਰ ਮੈਂ ਫੇਰ ਵੀ ਕਹੂੰਗੀ ਬਈ ਕੰਗਣਾ, ਜੋ ਤੂੰ ਕੀਤਾ ਤੈਨੂੰ ਉਹਦਾ ਨਤੀਜਾ ਬਹੁਤ ਵਧੀਆ ਮਿਲਿਆ, ਬਹੁਤ ਵਧੀਆ ਮਿਲਿਆ, ਹੋਰ ਵੀ ਜ਼ਿਆਦਾ ਮਿਲਣਾ ਚਾਹੀਦਾ ਤਾ ਤੈਨੂੰ। ਠੀਕ ਹੈ, ਤੂੰ ਹੁਣ ਇੰਨੀ ਕੁ ਭੰਬਰ ਗਈ ਇੱਕੋ ਚਟਾਕੇ ਨਾਲ, ਤੂੰ ਕਦੇ ਸਾਡਿਆਂ ਬੱਚਿਆਂ ਨੂੰ, ਸਾਡੇ ਵੀਰਾਂ ਨੂੰ ਤੂੰ ਅੱਤਵਾਦੀ ਦੱਸਦੀ ਆ, ਕਦੇ ਵੱਖਵਾਦੀ ਦੱਸਦੀ ਆ, ਕਦੇ ਕੁਛ ਦੱਸਦੀ ਆ। ਇਹ ਤੁਹਾਡੇ ਵਰਗੇ ਲੋਕਾਂ ਨੇ ਗੰਦ ਪਾਇਆ ਹੋਇਆ। ਸਾਡੇ ਵਾਲੇ ਨਾ ਅੱਤਵਾਦੀ ਆ ਨਾ ਵੱਖਵਾਦੀ ਆ, ਸਾਡੇ ਵਾਲੇ ਤਾਂ ਕਮਾਊ ਪੁੱਤ ਨੇ। ਸਾਡੇ ਜਵਾਕਾਂ ਨੂੰ ਤੁਸੀਂ ਇੰਨਾ ਕੁ ਮਜਬੂਰ ਕਰਤਾ, ਮਾਵਾਂ ਦਾ ਕੱਲਾ ਕੱਲਾ ਪੁੱਤ ਵੀ ਪਰਦੇਸੀ ਹੋਈ ਜਾਂਦਾ। ਇਹ ਸਭ ਕਾਸੇ ਦੀ ਦੇਣ ਤੁਸੀਂ ਕੁਰਸੀਆਂ ਵਾਲੇ ਹੀ ਹੋ। ਹੁਣ ਬਾਅਦ ਚੋਂ ਤਾਂ ਜਿੰਨਾ ਮਰਜ਼ੀ ਰਾਟ ਪਾ ਲੈ, ਜੋ ਕੀਤਾ ਬਹੁਤ ਵਧੀਆ ਕੀਤਾ। ਮੈਂ ਤਾਂ ਕਹਿੰਦੀ ਹਾਂ ਵੀ ਜੋ ਹੋਇਆ ਬਹੁਤ ਵਧੀਆ ਹੋਇਆ। ਹੁਣ ਉਹ ਕੁੜੀ ਨੇ ਜਦੋਂ ਥੱਪੜ ਮਾਰਿਆ ਜਾਂ ਥੱਪੜ ਮਾਰਨ ਲਈ ਕੁਛ ਪਲ ਲਈ ਤਾਂ ਉਹਨੇ ਦਿਮਾਗ 'ਚ ਸੋਚਿਆ ਹੀ ਹੋਣਾ, ਉਹਨੂੰ ਆਪਣੀ ਨੌਕਰੀ ਵੀ ਦਿਖਦੀ ਤੀ, ਉਹਨੂੰ ਆਪਣੇ ਬੱਚੇ ਵੀ ਦਿਖਦੇ ਤੇ, ਉਹਨੂੰ ਇਹ ਵੀ ਪਤਾ ਤਾ ਵੀ ਨੌਕਰੀ ਜਾਊਗੀ। ਚਲੋ ਹੋ ਸਕਦਾ ਉਹਦੇ ਨਾਲ ਇਨਸਾਫ ਹੋ ਜਾਵੇ, ਪਰ ਇਹੀ ਜਿਹੀ ਨੌਕਰੀ ਜਾਂਦੀ ਹੈ ਤਾਂ ਜਾਵੇ, ਪਰ ਜੋ ਕਰਿਆ ਉਹਨੇ ਸ਼ਲਾਘਾਯੋਗ ਕਰਿਆ, ਬਹੁਤ ਵਧੀਆ ਕਰਿਆ। ਪਰ ਜਿਹੜੇ ਪੰਜਾਬੀ ਨੇ ਨਾ, ਇਹ ਬੋਲਣ ਤੋਂ ਪਹਿਲਾਂ ਵੀ ਸੋਚਦੇ ਨੇ। ਜੇ ਸਾਨੂੰ ਕੋਈ ਬੋਲ ਗਿਆ ਅਸੀਂ ਫਿਰ ਵੀ ਸੋਚਦੇ ਹਾਂ, ਪਰ ਫਿਰ ਸਾਡੇ ਨਾਲ ਕੋਈ ਇੱਕ ਵਾਰ ਕਰੂ, ਦੋ ਵਾਰ ਕਰੂ, ਤੀਹ ਵਾਰ ਨੂੰ ਤਾਂ ਫਿਰ ਅਗਲਾ ਚੱਕ ਲੈਂਦਾ। ਅਗਲਾ ਕਹਿੰਦਾ ਵੀ ਹੁਣ ਇਹਨੇ ਹਟਣਾ ਨਹੀਂ ਜਿੰਨਾ ਚਿਰ ਇਹਦੀਆਂ ਗੋਡਣੀਆਂ ਨਹੀਂ ਲਵਾ ਹੁੰਦੀਆਂ। ਤੁਸੀਂ ਬਹੁਤ ਜ਼ਿਆਦਾ ਤੰਗ ਕਰ ਲਿਆ। ਹੁਣ ਜਿਹੜੇ ਦਿੱਲੀ ਧਰਨੇ ਲੱਗੇ ਤੇ ਦਿੱਲੀ ਦੇ ਲੋਕਾਂ ਨੇ ਤਾਂ ਇੰਨਾ ਸਰਾਹਿਆ, ਉੱਥੇ ਤਾਂ ਗਰੀਬ ਗੁਰਬਾ ਵੀ ਰੱਜ ਰੱਜ ਗਿਆ, ਜਿਵੇਂ ਕੋਈ ਕਿਸੇ ਦੇ ਪੇਂਡੂ ਵਿਆਹ 'ਚ ਰੱਜ ਕੇ ਜਾਂਦਾ ਹੁੰਦਾ। ਸਾਡੇ ਵਾਲਿਆਂ ਨੇ ਤਾਂ ਬਦਾਮਾਂ ਦੇ ਲੰਗਰ ਲਾਤੇ, ਥੋਤੋਂ ਕੀ ਸਰਿਆ? ਥੋਤੋਂ ਹੁਣ ਥਾਈਂ ਇਹਨਾਂ ਨੂੰ ਇਨਸਾਫ ਨਹੀਂ ਦਿੱਤਾ ਗਿਆ। ਠੀਕ ਹੈ, ਸਰਕਾਰਾਂ ਜਦੋਂ ਸਰਕਾਰਾਂ ਬਣਨੀਆਂ ਹੁੰਦੀਆਂ ਨਾ, ਜਦੋਂ ਵੋਟਾਂ ਪੈਣੀਆਂ ਹੁੰਦੀਆਂ, ਤੁਸੀਂ ਇਕੱਲੇ ਇਕੱਲੇ ਮੂਹਰੇ ਹੱਥ ਜੋੜਦੇ ਫਿਰਦੇ ਹੁੰਦੇ ਹੋ, ਉਸ ਟਾਈਮ ਥੋਤੇ ਕੁਛ ਕਰਾ ਲੈ। ਜਦ ਤੁਹਾਡੇ ਹੱਥ ਕੁਰਸੀ ਆ ਗਈ ਫਿਰ ਤੁਸੀਂ ਅੱਖ ਛਪਾਉਣ ਨੂੰ ਨਹੀਂ ਦਿਖਦੇ। ਸਾਡੇ ਵਾਲੇ MSP ਨੂੰ 10 ਸਾਲ ਹੋ ਗਏ ਰੌਲਾ ਪਾਉਂਦਿਆਂ ਨੂੰ, 10 ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ, ਥੋਤੇ ਹੁਣ ਥਾਈਂ ਉਹਨਾਂ ਨੂੰ ਇਹ ਨਹੀਂ ਦਿੱਤੀ ਗਈ। ਜਿਹੜੇ ਤੁਸੀਂ ਦੇਸ਼ ਚਲਾਉਣੇ ਵਾਲੇ ਹੋ, MLA ਅਹੁਦਿਆਂ ਤੋਂ ਚੱਲਦੇ ਹਾਂ ਆਪਾਂ ਵੀ, ਜਿਹੜੇ ਤੁਸੀਂ ਦੇਸ਼ ਚਲਾਉਣੇ ਵਾਲੇ ਹੋ, ਬਹੁਤਿਆਂ ਦੇ ਤਾਂ ਘਰ ਪਹਿਲਾਂ ਰੋਟੀ ਨਹੀਂ ਪੱਕਦੀ ਹੁੰਦੀ, ਜਿਹੜੇ ਸਾਲ ਦੇ ਅੰਦਰ ਅੰਦਰ ਕਰੋੜ ਵਾਲੀ ਗੱਡੀ 'ਤੇ ਆ ਜਾਂਦੇ ਆ, ਫੋਰਚੂਨਰਾਂ 'ਤੇ ਆ ਜਾਂਦੇ ਨੇ, ਹੋਰ ਬੜੀਆਂ ਬੜੀਆਂ ਗੱਡੀਆਂ 'ਤੇ ਆ ਜਾਂਦੇ ਨੇ, ਫਿਰ ਚਿੱਟੇ ਸੂਟਾਂ ਤੋਂ ਬਾਹਰ ਨਹੀਂ ਹੁੰਦੇ ਹੈਗੇ। ਠੀਕ ਹੈ, ਸਭ ਨੂੰ ਪਤਾ ਹੁੰਦਾ।
ਹੈ ਤਨਖਾਹਾਂ ਤੁਹਾਡੀਆਂ ਵੀ, ਕਿੰਨੀ ਕੁ ਤਨਖਾਹ ਹੁੰਦੀ ਹੈ? ਜਿਹੜਾ ਬੰਦਾ ਤਨਖਾਹ 'ਚ ਗੁਜ਼ਾਰਾ ਕਰਦਾ ਨਾ, ਉਹਦਾ ਗੁਜ਼ਾਰਾ ਹੀ ਮਸੋਂ ਚੱਲਦਾ ਹੈ। ਜਿਹੜੇ ਤੁਸੀਂ ਉੱਪਰਲੇ ਖੁਰਚ ਖੁਰਚ ਕੇ, ਦੇਸ਼ ਨੂੰ ਖੁਰਚ ਖੁਰਚ ਕੇ ਤੁਸੀਂ ਨੋਟ ਇਕੱਠੇ ਕਰਦੇ ਹੋ, ਫਿਰ ਉਹਨਾਂ ਨਾਲ ਫੋਰਚੂਨਰਾਂ ਖਰੀਦ ਹੁੰਦੀਆਂ ਨੇ, ਨਹੀਂ ਉੱਦਾਂ ਨਹੀਂ ਖਰੀਦ ਹੁੰਦੀਆਂ। ਕੰਗਣਾ ਤੋਂ ਉਸ ਕੁੜੀ ਨੇ ਮੋਬਾਈਲ ਮੰਗਿਆ ਸੀ। ਜਿਵੇਂ ਉਹਦੀ ਏਅਰਪੋਰਟ 'ਤੇ ਚੈਕਿੰਗ ਹੁੰਦੀ ਤੀ, ਉਹ ਤੋਂ ਇੱਕ ਮੋਬਾਈਲ ਹੀ ਮੰਗਿਆ ਤਾ, ਜੋ ਗੱਲਾਂ ਆਪਾਂ ਖਬਰਾਂ 'ਚ ਦੇਖਦੇ ਹਾਂ, ਮੋਬਾਈਲ ਮੰਗਿਆ ਤੀ। ਫਿਰ ਤੂੰ ਕਿਤੇ ਪ੍ਰਧਾਨ ਮੰਤਰੀ ਤੇ ਉੱਪਰ ਹੋ ਗਈ ਹੈਂ? ਤੈਨੂੰ ਅਜੇ ਕੁਰਸੀ ਮਿਲੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਠੀਕ ਹੈ ਤੂੰ ਜਿੱਤ ਗਈ, ਤੂੰ ਤਾਂ ਪਹਿਲਾਂ ਹੀ ਆਪਣੇ ਰੰਗ ਦਿਖਾਉਣੇ ਸ਼ੁਰੂ ਕਰਤੇ। ਫਿਰ ਭਾਈ ਇਹੋ ਜਿਹਾ ਤਾਂ ਕੋਈ ਟੱਕਰੂ ਏ। ਦਿੱਲੀ ਸਾਡੇ ਬਜ਼ੁਰਗ ਧਰਨਿਆਂ 'ਚ, ਇਹੋ ਜਿਹੀਆਂ ਗਰਮੀਆਂ 'ਚ, ਮੀਂਹ, ਬਰਸਾਤਾਂ, ਠੰਡਾਂ ਸਭ ਉੱਥੇ ਹੰਢਾਈਆਂ ਉਹਨਾਂ ਨੇ। ਸਾਡੇ ਕਿੰਨੇ ਵੀਰਾਂ ਦੀ, ਪੁੱਤਾਂ ਦੀ ਜਾਨ ਚਲੇ ਗਈ। ਇਹਨਾਂ ਨੂੰ ਕੀ ਪਤਾ ਹੈ? ਇਹਨਾਂ ਨੇ ਕੋਈ ਆਪਣਾ ਗਵਾਇਆ ਥੋੜ੍ਹੀ ਹੈ। ਇਹ ਤਾਂ ਸਮਕੋ ਆਪਣਾ ਘਰ ਬਣਾਉਂਦੇ ਨੇ। ਇੰਨੀ ਉਮਰ ਹੋ ਗਈ, ਅੱਜ ਤਾਈਂ ਇਹ ਨਹੀਂ ਕਦੇ ਸੁਣਿਆ ਵੀ ਕਿਸੇ ਮੰਤਰੀ ਦਾ, ਕਿਸੇ ਸੰਤਰੀ ਦਾ ਪੁੱਤ ਫੌਜ 'ਚ ਭਰਤੀ ਹੋਇਆ ਹੋਇਆ ਤਾਂ ਕੋਈ ਸ਼ਹੀਦ ਹੋ ਕੇ ਆ ਗਿਆ। ਸਾਡੇ ਵਾਲੇ ਤਾਂ ਤੀਏ ਦਿਨ ਪੇਟੀਆਂ 'ਚ ਬੰਦ ਹੋ ਕੇ ਆ ਜਾਂਦੇ ਨੇ। ਕੁਛ ਤਾਂ ਅਸੀਂ ਬਾਹਰਲੀਆਂ ਕੰਟਰੀਆਂ ਨੂੰ ਧੱਕਤੇ, ਸਾਡੇ ਵਾਲਿਆਂ ਨੂੰ ਇੱਥੇ ਨੌਕਰੀ ਨਹੀਂ, ਉੱਧਰੋਂ ਮਰ ਮੁੱਕ ਕੇ ਪੇਟੀਆਂ 'ਚ ਬੰਦ ਹੋ ਕੇ ਆ ਜਾਂਦੇ ਨੇ। ਕੁਛ ਸਾਡੇ ਬਾਰਡਰਾਂ 'ਤੇ ਬੈਠੇ ਆ, ਉੱਥੋਂ ਪੇਟੀਆਂ 'ਚ ਬੰਦ ਹੋ ਕੇ ਆ ਜਾਂਦੇ ਨੇ। ਅਸੀਂ ਤਾਂ ਜੰਮਦੇ ਹੀ ਇਹਨਾਂ ਨੂੰ ਮਰਨ ਲਈ ਆ। ਤੁਸੀਂ ਆਪਣਿਆਂ ਨੂੰ ਇੱਥੇ ਤੁਸੀਂ ਲੋਕਾਂ ਨੂੰ ਲੁੱਟੀ ਜਾਂਦੇ ਹੋ, ਆਪਣਿਆਂ ਨੂੰ ਤੁਸੀਂ ਬਾਹਰਲੀਆਂ ਕੰਟਰੀਆਂ 'ਚ ਸੈਟਲ ਕਰ ਦਿੰਦੇ ਹੋ। ਤੁਸੀਂ ਆਪਣਿਆਂ ਨੂੰ ਬਾਰਡਰਾਂ 'ਤੇ ਭੇਜ ਕੇ ਤਾਂ ਦੇਖੋ, ਤੁਹਾਨੂੰ ਪਤਾ ਲੱਗੇ ਵੀ ਜਦ ਪੁੱਤ ਪੇਟੀ 'ਚ ਬੰਦ ਹੋ ਕੇ ਆਉਂਦਾ, ਕੀ ਸੇਕ ਹੁੰਦਾ ਉਹਦਾ। ਬੁਰਸ਼ਿਆਂ ਵਰਗੇ ਪੁੱਤ ਨੇ ਮਾਵਾਂ ਦੇ, ਜਿਨ੍ਹਾਂ ਨੂੰ ਖੁਸ਼ੀ-ਖੁਸ਼ੀ ਤੋਰਦੀਆਂ, ਪੇਟੀਆਂ 'ਚ ਬੰਦ ਹੋ ਕੇ ਘਰ ਨੂੰ ਆ ਜਾਂਦੇ ਨੇ। ਜਿਹੜੀਆਂ ਲੜ ਲੱਗੀਆਂ ਉਹਨਾਂ ਦੀ ਕਿਸਮਤ ਫੁੱਟ ਜਾਂਦੀ ਹੈ, ਮਾਪਿਆਂ ਦੀ ਕਿਸਮਤ ਫੁੱਟ ਜਾਂਦੀ ਹੈ। ਤੁਹਾਡੇ ਵਰਗਿਆਂ ਦਾ ਕੀ ਜਾਂਦਾ? ਇੱਕ ਥੱਪੜ ਤੇ ਤੁਹਾਡੀ ਜਾਨ ਨਿਕਲ ਗਈ। ਤੁਸੀਂ ਮੈਨੂੰ ਇਹ ਦੱਸੋ ਬਈ ਤੁਸੀਂ ਸਾਡਿਆਂ ਨੂੰ ਬੈਠਿਆਂ ਨੂੰ, ਸੋਨੇ ਵਰਗੇ ਪੁੱਤਾਂ ਨੂੰ, ਸਾਡੇ ਰੱਬ ਵਰਗੇ ਬਜ਼ੁਰਗਾਂ ਨੂੰ ਤੁਸੀਂ ਕਦੇ ਨਾਲੀ ਦੇ ਕੀੜੇ ਦੱਸਦੇ ਹੋ, ਕਦੇ ਕੁਛ ਦੱਸਦੇ ਹੋ। ਦੁੱਧ ਮੱਖਣਾਂ ਨਾਲ ਪਾਲੇ ਹੋਏ ਨੇ। ਤੁਹਾਨੂੰ ਇਹ ਪਤਾ ਵੀ ਇਹ ਕੁਛ ਜਾਂਦਾ ਕਿੱਥੋਂ ਹੈ? ਇਹੀ ਨਾਲੀ ਦੇ ਕੀੜਿਆਂ ਦੇ ਖੇਤਾਂ 'ਚੋਂ ਜਾਂਦਾ, ਜਿਨ੍ਹਾਂ ਨੂੰ ਤੁਸੀਂ ਨਾਲੀ ਦੇ ਕੀੜੇ ਦੱਸਦੀਆਂ। ਚੋਬਰਾਂ ਵਰਗੇ ਪੁੱਤ ਨੇ ਸਾਡੇ, ਸਾਡੇ ਤਾਂ ਬਜ਼ੁਰਗਾਂ ਦੇ ਵੀ ਲਾਲੀਆਂ ਚੋਂਦੀਆਂ ਨੇ, ਜਿਨ੍ਹਾਂ ਨੂੰ ਨਾਲੀ ਦੇ ਕੀੜੇ ਦੱਸਦੀਆਂ ਤੂੰ। ਹਰਾਮ ਦਾ ਖਾਂਦੇ ਹੋ ਨਾ। ਸਾਡੇ ਵਾਲੇ ਤਾਂ ਲਹੂਰਾਂ ਦੀ ਕਮਾਈ ਕਰਕੇ ਤਾਂ ਖਾਂਦੇ ਨੇ। ਸਾਡੇ ਵਾਲੇ ਤਾਂ ਲੱਖਾਂ ਦੀ ਫਸਲ ਬਾਹਰ ਛੱਡ ਕੇ ਆ ਕੇ ਰਾਤ ਨੂੰ ਸੌਂ ਜਾਂਦੇ ਨੇ ਘਰ। ਦਿਨ ਚੜ੍ਹਦੇ ਨੂੰ ਉਹ ਹੋਵੇ ਨਾ ਹੋਵੇ, ਪਰਮਾਤਮਾ ਦੇ ਭਰੋਸੇ। ਤੁਸੀਂ ਇੰਨਾ ਲੋਕਾਂ ਨੂੰ ਲੁੱਟ ਕੇ, ਕਸੁੱਟ ਕੇ, ਆਪਣੀ ਐਸ਼ ਪ੍ਰਸਤੀ, ਜੋ ਤੁਹਾਡਾ ਜੀਅ ਕਰਦਾ ਉਹ ਤੁਸੀਂ ਖਾਂਦੇ ਹੋ, ਜੋ ਤੁਹਾਡਾ ਜੀਅ ਕਰਦਾ ਉਹ ਪਹਿਨਦੇ ਹੋ, ਜੋ ਤੁਹਾਡਾ ਜੀਅ ਕਰਦਾ ਉਹ ਤੁਸੀਂ ਦੇਖਦੇ ਹੋ। ਸਾਤੇ ਤਾਂ ਇੰਨੀਆਂ ਕਮਾਈਆਂ ਕਰਕੇ ਸਾਤੇ ਤਾਂ ਉਹ ਵੀ ਨਹੀਂ ਹੁੰਦਾ, ਸਾਡੇ ਤਾਂ ਗੁਜ਼ਾਰੇ ਮਸੋਂ ਚੱਲਦੇ ਨੇ।
ਤੁਸੀਂ ਸਾਡੇ ਵਾਲਿਆਂ ਦੇ ਸਿਰਾਂ ਤੇ ਕਰਕੇ ਐਛਾਂ, ਤੁਸੀਂ ਸਾਡੇ ਵਾਲਿਆਂ ਨੂੰ ਨਾਲੀ ਦੇ ਕੀੜੇ ਦੱਸੋ। ਬਾਕੀ ਦਿਆਂ ਨੂੰ ਵੀ ਸੋਚ ਲੈਣਾ ਚਾਹੀਦਾ ਆਉਣੇ ਵਾਲੇ ਸਮੇਂ 'ਚ। ਕਿਸਾਨੀ ਬਾਰੇ ਨਾ ਬੋਲਿਆ ਕਰੋ। ਕੋਈ ਵੀ ਇਨਸਾਨ ਹੈ, ਭਾਵੇਂ ਉਹ ਦੁਕਾਨਦਾਰੀ ਹੈ, ਭਾਵੇਂ ਕੁਛ ਵੀ ਹੈ, ਜਿਹੜਾ ਕਿਰਤ ਕਰਕੇ ਖਾਂਦਾ ਉਹਦੇ ਬਾਰੇ ਨਾ ਬੋਲਿਆ ਕਰੋ, ਨਹੀਂ ਫਿਰ ਇਹੀ ਜਿਹੀ ਕੌਰ ਕੋਈ ਹੋਰ ਵੀ ਟੱਕਰ ਜੂ। ਠੀਕ ਹੈ, ਤੁਹਾਨੂੰ ਪਤਾ ਵੀ ਇਹ ਜਿਹੜੇ ਪੰਜਾਬੀ ਨੇ ਨਾ, ਇਹ ਰੜਕ ਆਪਣੇ ਦਿਲ 'ਚ ਰੱਖਦੇ ਨੇ, ਪਤਾ ਨਹੀਂ ਕਿੱਥੇ ਜਾ ਕੇ ਕੱਢ ਲੈਣੀ ਹੈ। ਚਲੋ ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਕੋਈ ਬੋਲਦਿਆਂ ਕੋਲੋਂ ਗਲਤੀ ਹੋ ਗਈ ਹੋਵੇ ਤਾਂ ਸਾਰੇ ਭੈਣ ਭਾਈ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।